ਪਿਛਲੇ ਕਈ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅਪੂਰਕ ਮਾਹੌਲ ਚੱਲ ਰਿਹਾ ਸੀਗਾ, ਤਾਂ ਇਹ ਖਤਮ ਹੋ ਚੁੱਕਾ ਵਾ। ਭਾਰਤ ਦੇ ਵਿੱਚ ਬਲੈਕ ਆਊਟ ਲੱਗਿਆ, ਕਈ ਜਗ੍ਹਾ ਤੇ ਰੈੱਡ ਅਲਰਟ ਜਿਹੜਾ ਵਾ ਜਾਰੀ ਕਰਨਾ ਪਿਆ, ਤਾਂ ਪਰ ਹੁਣ ਇਹ ਸਾਰਾ ਕੁਝ ਖਤਮ ਹੋ ਚੁੱਕਾ ਵਾ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਵਾ ਸੀਜ਼ ਫਾਇਰ ਕਰਾਇਆ ਗਿਆ ਵਾ, ਤਾਂ ਦੋਵਾਂ ਦੇਸ਼ਾਂ ਦੇ ਵਿੱਚ ਹੁਣ ਇਹ ਲੜਾਈ ਜਿਹੜੀ ਆ ਨਹੀਂ ਹੋਵੇਗੀ। ਤਾਂ ਦੁਕਾਨਦਾਰਾਂ ਦਾ ਕੀ ਕਹਿਣਾ ਵਾ, ਆਮ ਲੋਕਾਂ ਦਾ ਕੀ ਕਹਿਣਾ ਵਾ, ਇਸ ਵਕਤ ਅਸੀਂ ludhiana ਦੇ ਵਿੱਚ ਮੌਜੂਦ ਹੈਗੇ। ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਦਿੰਦੇ ਆ। ਤਾਂ ਅਕਸਰ ਦੇਖਿਆ ਜਾਂਦਾ ਕਿ 7 ਵਜੇ ਤੋਂ ਬਾਅਦ, 8 ਵਜੇ ਤੋਂ ਬਾਅਦ ਇਹ ਬਾਜ਼ਾਰ ਜਿਹੜੇ ਨੇ ਬੰਦ ਹੋ ਜਾਂਦੇ ਸੀ, ਲਾਈਟਾਂ ਬੰਦ ਹੋ ਜਾਂਦੀਆਂ ਸੀਗੀਆਂ, ਪਰ ਹੁਣ ਇਹ ਸੀਜ਼ ਫਾਇਰ ਤੋਂ ਬਾਅਦ ਬਾਜ਼ਾਰਾਂ ਦੇ ਵਿੱਚ ਰੌਣਕ ਲੱਗੀ ਨਜ਼ਰ ਆ ਰਹੀ ਹੈ। ਤਾਂ ਕੀ ਕਹਿੰਦੇ ਨੇ ਦੁਕਾਨਦਾਰ, ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ, ਦੋਵੇਂ ਦੇਸ਼ਾਂ ਦੇ ਵਿੱਚ ਜੋ ਤਣਾਅਪੂਰਨ ਮਾਹੌਲ ਚੱਲ ਰਿਹਾ ਸੀਗਾ ਉਹ ਖਤਮ ਹੋ ਚੁੱਕਾ ਵਾ, ਸੀਜ਼ ਫਾਇਰ ਜਿਹੜਾ ਵਾ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੀ ਆਪਸੀ ਗੱਲਬਾਤ ਕਰਕੇ ਸੀਜ਼ ਫਾਇਰ ਕਰਾਇਆ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ?
ਸੋ ਬੜਾ ਇੱਕ ਵਧੀਆ ਰੋਲ ਮੈਂ ਸਮਝਦਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਦਾ ਰਿਹਾ, ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਦੋਨਾਂ ਦੇਸ਼ਾਂ ਦੇ ਵਿੱਚ ਇੱਕ ਵੱਡਾ ਨੁਕਸਾਨ ਜਿਹੜਾ ਉਹ ਹੋਣ ਤੋਂ ਇਹ ਸੀਜ਼ਫਾਇਰ ਲਾਗੂ ਕਰਵਾ ਕੇ ਯੁੱਧ ਨੂੰ ਵਿਰਾਮ ਕਰਾ ਕੇ ਕਰਾਇਆ। ਔਰ ਜਿੱਥੇ ਮੈਂ ਸਮਝਦਾ ਵੱਡਾ ਨੁਕਸਾਨ ਪਾਕਿਸਤਾਨ ਦਾ ਹੋਣਾ ਸੀ, ਸੋ ਅੱਜ ਪਾਕਿਸਤਾਨ ਦੇ ਲੋਕਾਂ ਵਾਸਤੇ ਵੱਡੀ ਰਾਹਤ ਹੈ, ਕਿਉਂਕਿ ਭਾਰਤੀ ਫੌਜ ਅੱਜ ਅੱਤਵਾਦ ਦੇ ਉੱਤੇ ਇੱਕ ਮੂੰਹ ਤੋੜਵਾ ਜਵਾਬ, ਜੇ ਕੋਈ ਭਾਰਤ ਦੀ ਵੱਲ ਅੱਖ ਚੱਕ ਕੇ ਦੇਖੂਗਾ ਤਾਂ ਉਹਨੂੰ ਮਾੜੀ ਅੱਖ ਨੂੰ ਬਿਲਕੁਲ ਉਹਦੇ ਘਰ 'ਚ ਵੜ ਕੇ ਕੀ ਉਹਦਾ ਹਸ਼ਰ ਹੋਏਗਾ। ਆਪਰੇਸ਼ਨ ਸੰਦੂਰ ਦੇ ਰਾਹੀਂ ਬਿਲਕੁਲ ਪਾਕਿਸਤਾਨ ਨੂੰ ਇਹ ਪਤਾ ਲੱਗ ਗਿਆ, ਪਾਕਿਸਤਾਨ ਦੇ ਲੋਕਾਂ ਨੂੰ ਪਤਾ ਲੱਗ ਗਿਆ। ਤਾਂ ਹੀ ਪਾਕਿਸਤਾਨ ਦੇ ਲੋਕਾਂ ਜਿਹੜਾ ਵੱਡਾ ਪ੍ਰੈਸ਼ਰ ਸੀ ਉਹ ਪਾਕਿਸਤਾਨ ਦੀ ਗਵਰਨਮੈਂਟ ਤੇ ਬਣਿਆ, ਜਿਨ੍ਹਾਂ ਨੇ ਬਿਲਕੁਲ ਇਹ ਗੱਲ ਪਹਿਲ ਦੇ ਆਧਾਰ ਤੇ ਕੀਤੀ, ਜੇ ਭਾਰਤ ਪਿੱਛੇ ਹਟਦਾ ਤਾਂ ਅਸੀਂ ਵੀ ਪਿੱਛੇ ਹਟਾਂਗੇ। ਅੱਜ ਕਿਤੇ ਨਾ ਕਿਤੇ ਭਾਰਤੀ ਸੈਨਾ ਦੀ ਕਾਮਯਾਬੀ ਨੂੰ ਸਜਦਾ ਕਰਦਿਆਂ ਹੋਇਆਂ ਪਾਕਿਸਤਾਨ ਵੀ ਅੱਜ ਬਿਲਕੁਲ ਗੋਡੇ ਲਾ ਕੇ ਝੁਕਿਆ। ਉਹਨੂੰ ਪਤਾ ਲੱਗ ਗਿਆ ਵੀ ਹੁਣ ਜਿਹੜਾ ਚਾਰੋਂ ਪਾਸੋਂ ਘੇਰ ਚੁੱਕਿਆ, ਕਿਉਂਕਿ ਅੱਤਵਾਦ ਦੇ ਉੱਤੇ ਪੂਰਾ ਦੇਸ਼ ਦਾ, ਪੂਰੀ ਦੁਨੀਆ ਦਾ, ਸਾਰੇ ਦੇਸ਼ਾਂ ਦਾ ਇਕਜੁੱਟ ਹੋਣਾ ਇਹ ਸਾਫ਼ ਤੌਰ ਤੇ ਪ੍ਰਮਾਣ ਹੈ।
ਭਾਰਤ ਚਾਹੁੰਦਾ ਸੀ ਕਿ ਅਸੀਂ ਬਦਲਾ ਲਈਏ, ਪਹਿਲਗਾਮ ਦੇ ਵਿੱਚ ਸਾਡੇ ਕਈ ਜਿਹੜੇ ਨਾਗਰਿਕ ਜਿਹੜੇ ਮਾਰ ਦਿੱਤੇ, ਆਪਰੇਸ਼ਨ ਸੰਦੂਰ ਦੇ ਤਹਿਤ ਇਹ ਬਦਲਾ ਲਿੱਤਾ ਵਾ। ਕਿਸ ਤਰ੍ਹਾਂ ਦੇਖਦੇ ਹੋ ਕਿ ਪਾਕਿਸਤਾਨ ਦੇ ਕਈ ਠਿਕਾਣੇ ਜਿਹੜੇ ਆਤੰਕਵਾਦੀ ਇੱਥੇ ਰਹਿੰਦੇ ਸੀ ਉਹਨਾਂ ਨੂੰ ਖਤਮ ਕੀਤਾ, ਹਾਲਾਂਕਿ ਆਮ ਲੋਕਾਂ ਤੱਕ ਨੁਕਸਾਨ ਨਹੀਂ ਪਹੁੰਚਾਇਆ ਭਾਰਤੀ ਸੈਨਾ ਨੇ?
125 ਕਰੋੜ ਦੇਸ਼ ਵਾਸੀ ਚਾਹੁੰਦੇ ਸੀ ਕਿ ਅਸੀਂ ਪਹਿਲਗਾਮ ਦਾ ਬਦਲਾ ਲਈਏ, ਕਿਉਂਕਿ ਨਿਹੱਥਿਆਂ ਦੇ ਉੱਤੇ ਸਾਡੇ ਦੇਸ਼ ਦੇ ਅੰਦਰ ਆ ਕੇ ਪਾਕਿਸਤਾਨ ਦੀ ਨਾਪਾਕ ਜਿਹੜੀ ਏਜੰਸੀਆਂ ਆਈਐਸਆਈ ਜਾਂ ਹੋਰ ਜਿਹੜੇ ਲਸ਼ਕਰ ਵਰਗੇ ਜਿੰਨੇ ਵੀ ਅੱਤਵਾਦੀ ਸੰਗਠਨ ਹੈ, ਉਹਨਾਂ ਦੀ ਐਸੀ ਨਾਪਾਕ ਹਰਕਤ ਨੂੰ ਕੋਈ ਵੀ ਜਿਹੜਾ ਸ਼ਖਸ ਹੈ ਉਹ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦਾ। ਸੋ ਇਸ ਘਟਨਾ ਨੂੰ ਜਿਹੜੇ ਸਾਡੇ ਸ਼ਹੀਦ ਹੋਏ 27 ਦੇ ਕਰੀਬ ਪਰਿਵਾਰ ਨੇ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਭਾਰਤੀ ਸੈਨਾ ਨੇ ਦਿੱਤੀ ਹੈ ਆਪਰੇਸ਼ਨ ਸੰਦੂਰ ਦੇ ਮਾਧਿਅਮ ਨਾਲ। ਜਿਹੜੇ ਸਾਡੀ ਭੈਣਾਂ ਦੇ ਸੰਦੂਰ ਉਜਾੜ ਕੇ ਗਏ, ਉਹਨਾਂ ਦੇ ਘਰ 'ਚ ਵੜ ਕੇ ਆਪਰੇਸ਼ਨ ਸੰਦੂਰ ਦੇ ਰਾਹੀਂ ਉਹਨਾਂ ਦੇ ਘਰ ਨੂੰ ਉਜਾੜਨਾ, ਉਹਨਾਂ ਦੇ ਘਰਾਂ ਨੂੰ ਜਿਹੜਾ ਕਬਰਸਤਾਨ ਬਣਾ ਦੇਣਾ, ਇਹ ਭਾਰਤੀ ਸੈਨਾ ਦੀ ਵੱਡੀ ਕਾਮਯਾਬੀ ਹੈ। ਦੂਜੇ ਪਾਸੇ ਜਿਹੜਾ ਪਾਕਿਸਤਾਨ ਨੇ ਆਪਣੇ ਕੁਝ ਛੁੱਟਪੁੱਟ ਹਮਲੇ ਕੀਤੇ ਸਾਡੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ, ਉਹ ਸਾਰੇ ਹੀ ਹਮਲਿਆਂ ਨੂੰ ਨਾਕਾਮ ਕਰਕੇ ਆਪਦੇ ਦੇਸ਼ ਵਾਸੀਆਂ ਦੀ ਰੱਖਿਆ ਕਰਨੀ, ਮੈਂ ਸਮਝਦਾ ਭਾਰਤੀ ਸੈਨਾ ਨੂੰ ਸਲੂਟ ਹੈ ਤੇ ਉਹਨਾਂ ਨੂੰ ਸ਼ਤ-ਸ਼ਤ ਨਮਨ ਹੈ, ਅਭਿਨੰਦਨ ਹੈ, ਵੰਦਨ ਹੈ।
ਸੋ ਇਸ ਤਰ੍ਹਾਂ ਤੁਸੀਂ ਹੁਣ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਬਲੈਕ ਆਊਟ ਲੱਗੇ, ਰੈੱਡ ਅਲਰਟ ਜਾਰੀ ਕਰਨੇ ਪਏ, ਹੁਣ ਸਾਰਾ ਕੁਝ ਖਤਮ ਹੋ ਚੁੱਕਾ ਵਾ, ਮਾਰਕੀਟ ਦੇ ਵਿੱਚ ਵੀ ਰੌਣਕ ਦੁਬਾਰਾ ਪਰਤੀ ਹੈਗੀ ਆ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਦੇਖ ਲਿਆ, ਕਰੋਨਾ, ਲੋਕਡਾਊਨ ਦੇਖ ਲਏ, ਨੋਟਬੰਦੀ ਦੇਖ ਲਈ। ਸੋ ਇਹ ਸਾਡੀ ਜ਼ਿੰਦਗੀ ਦਾ ਇੱਕ ਐਕਸਪੀਰੀਅੰਸ ਵੀ ਰਿਹਾ ਕਿ ਜੇ ਆਉਣ ਵਾਲੇ ਸਮੇਂ, ਕਿਉਂਕਿ ਅੱਜ ਭਾਰਤ ਨੇ ਇੱਕ ਬਹੁਤ ਵੱਡੀ ਸ਼ਰਤ ਜਿਹੜੀ ਬਿਲਕੁਲ ਜਾਇਜ਼ ਉਹ ਸ਼ਰਤ ਅੱਜ ਰੱਖੀ ਹੈ ਕਿ ਜੇ ਅੱਤਵਾਦੀ ਹਮਲਾ ਹੁਣ ਭਵਿੱਖ 'ਚ ਹੁੰਦਾ ਤਾਂ ਉਸ ਨੂੰ ਜੰਗ ਮੰਨਿਆ ਜਾਏਗਾ ਤੇ ਇਸੇ ਤਰੀਕੇ ਦੇ ਮੂੰਹ ਤੋੜਵੇਂ ਜਵਾਬ ਦਿੱਤੇ ਜਾਣਗੇ। ਸੋ ਬਿਲਕੁਲ ਆਮ ਲੋਕਾਂ ਦੇ ਵਿੱਚ ਜਿਹੜਾ ਇੱਕ ਪੈਨਿਕ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਸੀ, ਉਹ ਅੱਜ ਕਿਤੇ ਨਾ ਕਿਤੇ ਖਤਮ ਹੋਇਆ। ਬਾਜ਼ਾਰਾਂ ਦੇ ਵਿੱਚ ਰੌਣਕ ਜ਼ਰੂਰ ਹੈ, ਲੇਕਿਨ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਸਾਰਾ ਵਪਾਰੀ ਵਰਗ, ਸਾਰਾ ਦੇਸ਼ ਆਪਣੀ ਸੈਨਾ ਦੇ ਨਾਲ ਡਟ ਕੇ ਖੜਾ ਸੀ, ਖੜਾ ਹੈ ਔਰ ਖੜਾ ਰਹੇਗਾ। ਭਵਿੱਖ ਵਿੱਚ ਵੀ ਜੇ ਕੋਈ ਸਾਡੇ ਦੇਸ਼ ਵੱਲ ਮਾੜੀ ਅੱਖ ਉੱਠਦੀ ਹੈ ਤੇ ਭਾਰਤੀ ਸੈਨਾ ਇਹੋ ਜਿਹਾ ਐਕਸ਼ਨ ਲੈਂਦੀ ਹੈ, ਤਾਂ ਪੂਰਾ ਦੇਸ਼ ਜਿਹੜਾ ਆਪਣੀ ਭਾਰਤੀ ਸੈਨਾ ਦੇ ਨਾਲ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਵੀ ਦੁਕਾਨਦਾਰ ਹੈਗੇ ਹੋ, ਇਸ ਪੂਰੇ ਮਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਦ ਦਾ ਜੰਗ ਦਾ ਮਾਹੌਲ ਹੋਇਆ ਸੀ ਸ਼ੁਰੂ, ਤਦ ਦਾ ਬਾਜ਼ਾਰ ਦੇ ਵਿੱਚ ਰੌਣਕ ਹੀ ਉੱਡ ਗਈ ਸੀਗੀ ਤੇ ਹੁਣ ਜਦੋਂ ਜਿੱਦੇ ਅੱਜ ਪਤਾ ਲੱਗਿਆ ਕਿ ਜੰਗ ਦਾ ਕੈਂਸਲ ਹੋ ਗਿਆ ਤੇ ਬਾਜ਼ਾਰ 'ਚ ਰੌਣਕ ਲੌਟ ਗਈ ਹੈ। ਅਸੀਂ ਵੀ ਨਹੀਂ ਚਾਹੁੰਦੇ ਸੀ ਕਿ ਜੰਗ ਹੋਵੇ, ਕਿਉਂਕਿ ਜੰਗ ਦੇ ਨਾਲ ਦੋਨੋਂ ਧਿਰਾਂ ਦਾ ਨੁਕਸਾਨ ਹੋਊਗਾ, ਪਰ ਪਾਕਿਸਤਾਨ ਦਾ ਜ਼ਿਆਦਾ ਨੁਕਸਾਨ ਹੋਣਾ ਸੀਗਾ, ਜੋ ਕਿ ਮੰਨ ਲਓ ਅਮਰੀਕਾ ਦੇ ਡੋਨਲਡ ਟਰੰਪ ਨੇ ਇਸ ਸਮਝੌਤਾ ਕਰਾ ਦਿੱਤਾ, ਵਧੀਆ ਕੀਤਾ।
ਤਾਂ ਬਿਲਕੁਲ ਲੋਕ ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਨੇ ਕਿਉਂਕਿ ਇਹ ਜੰਗ ਜਿਹੜੀ ਆ ਖਤਮ ਹੋ ਚੁੱਕੀ ਆ, ਤਣਾਅਪੂਰਕ ਮਾਹੌਲ ਚੱਲ ਰਿਹਾ ਸੀ ਉਹ ਸਾਰਾ ਖਤਮ ਹੋ ਚੁੱਕਾ ਵਾ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, Ludhiana ਦੀਆਂ ਮਾਰਕੀਟ ਦੀਆਂ ਤਸਵੀਰਾਂ ਨੇ। ਘੰਟਾ ਘਰ ਬਾਜ਼ਾਰ ਆ, ਚੌੜਾ ਬਾਜ਼ਾਰ ਇਸ ਦੇ ਨਾਲ ਲੱਗਦਾ ਵਾ, ਤਾਂ ਇਸ ਬਾਜ਼ਾਰਾਂ ਦੇ ਵਿੱਚ ਰੌਣਕ ਲੱਗੀ ਹੋਈ ਨਜ਼ਰ ਆ ਰਹੀ ਹੈ। ਕੁਝ ਹੋਰ ਦੁਕਾਨਦਾਰ ਵੀ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਬਾਈ, ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਸਾਰਾ ਮਾਹੌਲ ਜਿਹੜਾ ਵਾ ਖਤਮ ਹੋ ਚੁੱਕਾ ਵਾ, ਤਣਾਅਪੂਰਕ ਮਾਹੌਲ ਬਣਿਆ ਸੀ?
बंदों को सबको थोड़ा टेंशन फ्री होगा। जो बंदे जेड़े बंदे घर जा रहे थे वो तो माड़े मोटे रुक जाएंगे, अब थोड़ा बहुत काम चलेगा।
ਕਿੰਨੇ ਕੁ ਵਜੇ ਦੁਕਾਨ ਬੰਦ ਕਰ ਦਿੰਦੇ ਹੁੰਦੇ ਸੀ?
काम तो हम सात में ही खत्म ही आ रहा काम, तो यहाँ काम ही नहीं हो रहा। 100 बंदा आ रहा और शाम को चले आ रहा, बिल हो गए रोज।
ਲੁੱਟ ਜਿਵੇਂ ਸ਼ਾਮ ਨੂੰ ਬੰਦ ਕਰਨੀ ਪੈਂਦੀ, ਬਲੈਕ ਆਊਟ ਕਰਨਾ
हो रहा डेली घाटा।
ਠੀਕ ਹੈ, ਹੁਣ ਲੱਗਦਾ ਵੀ ਚਿਹਰਾ
आपको समझाओ यार जब
ਤਾਂ ਬਿਲਕੁਲ ਇਹ ਦੁਕਾਨ ਇਹ ਖੁਸ਼ੀ ਜਿਹੜੀ ਹੈ ਚਿਹਰਿਆਂ ਤੇ ਨਜ਼ਰ ਆ ਰਹੀ ਹੈ। ਤਾਂ ਹੋਰ ਵੀ ਕੁਝ ਦੁਕਾਨਦਾਰ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਇੱਥੇ ਦੁਕਾਨਾਂ ਤੇ ਬੈਠੇ ਹੋਏ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਦੇਸ਼ ਦੇ ਵਿੱਚ ਜੋ ਤਣਾਅਪੂਰਨ ਮਾਹੌਲ ਸੀਗਾ ਉਹ ਸਾਰਾ ਖਤਮ ਹੋ ਚੁੱਕਾ ਵਾ, ਦੋਵੇਂ ਦੇਸ਼ਾਂ ਦੇ ਵਿੱਚ ਆਪਸੀ ਸਮਝੌਤਾ ਆਇਆ?
ਬਿਲਕੁਲ ਠੀਕ ਹੋਇਆ ਜੀ, ਇਹ ਸਹੀ ਹੋਇਆ ਵਾ, ਹੋਣਾ ਵੀ ਚਾਹੀਦਾ ਸੀਗਾ। ਇਹਦੇ ਨਾਲ ਕੀ ਹੁੰਦਾ ਵਾ, ਜਿਹੜੇ ਆਪਸੀ ਜਿਹੜੇ ਹੋ ਗਏ ਸੰਬੰਧ ਉਹ ਵਿਗੜਦੇ ਤਾਂ ਚਲੋ ਹੈਗੇ ਹੀ ਨੇ, ਪਰ ਕੰਮਕਾਰਾਂ ਦਾ ਵੀ ਬਹੁਤ ਜ਼ਿਆਦਾ ਫਰਕ ਪੈਂਦਾ, ਜਿਹਦੇ ਨਾਲ ਚਲੋ ਜੋ ਵੀ ਹੋਇਆ ਵਧੀਆ ਹੋਇਆ। ਉਹਨਾਂ ਨੂੰ ਝਟਕਾ ਦੇਣਾ ਵੀ ਜ਼ਰੂਰੀ ਸੀਗਾ ਵੀ ਚਲੋ ਜਿਸ ਤਰ੍ਹਾਂ ਸ਼ਰਾਰਤੀ ਦੇਸ਼ ਹੈ, ਉਹਨਾਂ ਨੂੰ ਵੀ ਦੱਸਣਾ ਚਾਹੀਦਾ ਸੀ ਵੀ ਆਪਣੀ ਵੀ ਆਰਮੀ ਹੈਗੀ ਹੈ।
ਤਾਂ ਲੱਗਦਾ ਕਿ ਇਹ ਆਤੰਕਵਾਦ ਹੁਣ ਖਤਮ ਹੋਵੇਗਾ? ਆਤੰਕਵਾਦੀ ਠਿਕਾਣਿਆਂ ਦੇ ਉੱਤੇ ਭਾਰਤੀ ਸੈਨਾ ਨੇ ਹਮਲੇ ਕੀਤੇ ਨੇ, ਹਾਲਾਂਕਿ ਪਾਕਿਸਤਾਨ ਦੇ ਆਮ ਨਾਗਰਿਕ ਤੱਕ ਨੁਕਸਾਨ ਨਹੀਂ ਪਹੁੰਚਾਇਆ, ਉਹਨਾਂ ਨੇ ਸਿਰਫ ਆਤੰਕਵਾਦ ਖਤਮ ਕਰਨ ਦੇ ਲਈ ਇਹ ਯੁੱਧ ਕੀਤਾ ਸੀਗਾ।
ਕੀਤਾ ਜੋ ਮਰਜ਼ੀ ਹੈ ਜੀ, ਆਤੰਕਵਾਦ ਨੂੰ ਖਤਮ ਕੀਤਾ ਹੈ, ਜੋ ਮਰਜ਼ੀ ਕੀਤਾ, ਪਰ ਉਹਨਾਂ ਨੇ ਨਹੀਂ ਦੇਖਣਾ ਨਾ ਇਹ ਚੀਜ਼। ਉਹਨਾਂ ਨੇ ਤਾਂ ਸਾਡੇ ਡਿਫੈਂਸ ਤੇ ਆਮ ਪਬਲਿਕ ਤੇ ਜਿਹੜਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਤਾਂ ਆਪਣੇ ਵੱਲੋਂ ਕਸਰ ਨਹੀਂ ਛੱਡੀ, ਜਿਹਦਾ ਕਿ ਜਵਾਬ ਦੇਣਾ ਵੀ ਜ਼ਰੂਰੀ ਸੀ।
ਇਹ ਲੱਗਦਾ ਹੁਣ ਬਦਲਾ ਪੂਰਾ ਹੋ ਗਿਆ ਆਪਣਾ?
ਬਿਲਕੁਲ ਜੀ, ਪੂਰਾ ਹੋਇਆ। 100% ਸਲੂਟ ਹੈ ਮੋਦੀ ਜੀ ਨੂੰ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ।
ਸਰ, ਦੁਕਾਨਾਂ ਤੇ ਰੌਣਕ ਲੱਗਦਾ ਹੁਣ ਸ਼ੁਰੂ ਹੋ ਜਾਏਗੀ? ਕਿਸ ਤਰ੍ਹਾਂ 3-4 ਦਿਨਾਂ ਤੋਂ ਹਾਲਾਤ ਸੀ ਮਾਰਕੀਟ ਦੇ?
ਬਿਲਕੁਲ ਜੀ, ਇਹੀ ਆਸ ਆ। ਹੁਣ ਚਲੋ ਵਧੀਆ, ਇੱਕ ਵਾਰੀ ਗੱਡੀ ਲਾਈਨ ਤੇ ਆ ਜਾਏਗੀ। 3-4 ਦਿਨ ਤੋਂ ਤਾਂ ਕਾਫੀ ਬੁਰਾ ਹਾਲ ਸੀਗਾ, ਮਾਰਕੀਟ ਬਿਲਕੁਲ ਸਲੰਪ ਸੀਗੀ।
ਤਾਂ ਬਿਲਕੁਲ ਦੁਕਾਨਦਾਰ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਤਾਂ ਇਸ ਵਕਤ ਦੁਕਾਨਾਂ ਤੇ ਰੌਣਕ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਲੋਕ ਸ਼ਾਪਿੰਗ ਦੇ ਲਈ ਹੁਣ ਨਿਕਲੇ ਨੇ। ਅੱਜ ਮੈਸੇਜ ਵੀ ਕਰ ਦਿੱਤਾ ਇੱਕ ਜਿਹੜਾ ਵਾ ਆਫੀਸ਼ੀਅਲ ਮੈਸੇਜ ਜਾਰੀ ਕੀਤਾ ਗਿਆ ਵਾ ਕਿ ਹੁਣ ਸ਼ਾਮ ਨੂੰ ਜਿਹੜੇ ਨੇ ਇਹ ਬਾਜ਼ਾਰ ਖੁੱਲੇ ਰਹਿਣਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਘੰਟਾ ਘਰ, ਚੌੜਾ ਬਾਜ਼ਾਰ, ਇਸ ਦੇ ਨਾਲ ਆਸ-ਪਾਸ ਬਹੁਤ ਸਾਰੇ ਬਾਜ਼ਾਰ ਲੱਗਦੇ ਨੇ। ਤਾਂ ਇਹਨਾਂ ਬਾਜ਼ਾਰਾਂ ਦੇ ਵਿੱਚ ਹੁਣ ਇਹ ਚਹਿਲ ਪਹਿਲ ਜਿਹੜੀ ਆ ਅੱਜ ਸ਼ਾਮ ਤੋਂ ਨਜ਼ਰ ਆਣੀ ਸ਼ੁਰੂ ਹੋ ਚੁੱਕੀ ਆ। ਪਿਛਲੇ 3-4 ਦਿਨਾਂ ਤੋਂ ਸ਼ਾਮ 7 ਵਜੇ ਹੀ ਰੌਣਕ ਘੱਟ ਹੋ ਜਾਂਦੀ ਸੀ, ਦੁਕਾਨਾਂ ਬੰਦ ਹੋ ਜਾਂਦੀਆਂ ਸੀਗੀਆਂ, ਲਾਈਟਾਂ ਬਿਲਕੁਲ ਬੰਦ ਹੋ ਜਾਂਦੀਆਂ ਸੀ ਕਿਉਂਕਿ ਬਲੈਕ ਆਊਟ ਲੱਗਿਆ ਹੋਇਆ ਸੀਗਾ, ਤਾਂ ਉਸ ਕਰਕੇ ਇਹ ਰੌਣਕ ਜਿਹੜੀ ਹੈ ਘਟੀ ਸੀਗੀ। ਤਾਂ ਅੱਜ ਜਿਸ ਤਰ੍ਹਾਂ ਹੀ ਸੀਜ਼ ਫਾਇਰ ਦੀ ਖਬਰ ਆਈ ਤਾਂ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਜਿਹੜੀ ਆ ਇਸ ਵਕਤ ਖੁਸ਼ੀ ਨਜ਼ਰ ਆ ਰਹੀ। ਔਰ ਇਹ ਵੀ ਲੋਕ ਕਹਿ ਰਹੇ ਨੇ ਕਿ ਭਾਰਤ ਨੇ ਇੱਕ ਵੱਡਾ ਬਦਲਾ ਜਿਹੜਾ ਵਾ ਪਾਕਿਸਤਾਨ ਦੇ ਨਾਲ ਲੈ ਲਿਆ ਵਾ। ਪਾਕਿਸਤਾਨ ਦੇ ਕਈ ਆਤੰਕਵਾਦੀ ਜਿਹੜੇ ਨੇ ਉਹ ਮਾਰੇ ਨੇ, ਜਿਹੜੇ ਦੇਸ਼ ਦੇ ਵਿੱਚ ਨੁਕਸਾਨ ਕਰ ਰਹੇ ਸੀ, ਜੋ ਪਾਕਿਸਤਾਨ ਤੋਂ ਭਾਰਤ ਵੱਲ ਨੁਕਸਾਨ ਕਰਦੇ ਸੀ, ਉਹਨਾਂ ਦੇ ਕਈ ਠਿਕਾਣੇ ਜਿਹੜੇ ਖਤਮ ਕੀਤੇ ਨੇ। ਤਾਂ ਭਾਰਤੀ ਸੈਨਾ ਨੇ ਇੱਕ ਬਦਲਾ ਲਿੱਤਾ ਵਾ। ਆਪਰੇਸ਼ਨ ਸੰਦੂਰ ਜਿਹੜਾ ਵਾ ਛੇੜਿਆ ਗਿਆ ਸੀਗਾ, ਇਸ ਸੰਦੂਰ ਦੇ ਤਹਿਤ ਉਹਨਾਂ ਮਹਿਲਾਵਾਂ ਨੂੰ ਨਿਆਂ ਦਵਾਇਆ ਜਿਨ੍ਹਾਂ ਦੇ ਪਤੀ ਜਿਹੜੇ ਨੇ ਮਰ ਗਏ ਸੀ ਇਸ ਲੜਾਈ ਦੇ ਵਿੱਚ, ਜਿਨ੍ਹਾਂ ਭੈਣਾਂ ਦੇ ਭਰਾ ਉਜੜ ਗਏ ਸੀ। ਤਾਂ ਪੂਰੀ ਭਾਰਤੀ ਸੈਨਾ ਨੇ ਇਸ ਦੇ ਵਿੱਚ ਅਹਿਮ ਰੋਲ ਨਿਭਾਇਆ, ਪੂਰਾ ਬਦਲਾ ਜਿਹੜਾ ਵਾ ਇਸ ਦੇ ਵਿੱਚ ਲਿੱਤਾ ਵਾ। ਪਾਕਿਸਤਾਨ ਦੇ ਕਈ ਆਤੰਕਵਾਦੀ ਅਤੇ ਉਹਨਾਂ ਦੇ ਠਿਕਾਣੇ ਜਿਹੜੇ ਨੇ ਉਹ ਖਤਮ ਕੀਤੇ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.